Delhi LG VK Saxena ਨੇ ਲੇਖਿਕਾ Arundhati Roy ਅਤੇ kashmir ਕੇਂਦਰੀ ਵਿਸ਼ਵ ਵਿਦਿਆਲਿਆ ਦੇ ਵਿੱਚ ਕੌਮਾਂਤਰੀ ਕਾਨੂੰਨ ਦੇ ਸਾਬਕਾ ਪ੍ਰੋਫੈਸਰ ਡਾਕਟਰ Sheikh Showkat Hussain ਦੇ ਖਿਲਾਫ UAPA ਕਾਨੂੰਨ ਦੇ ਤਹਿਤ ਕੇਸ ਚਲਾਉਣ ਦੀ ਮਨਜ਼ੂਰੀ ਦਿੱਤੀ। ਦੋਨਾਂ ਦੇ ਖਿਲਾਫ ਸਾਲ 2010 ਵਿੱਚ ਸੁਸ਼ੀਲ ਪੰਡਿਤ ਨੇ FIR ਦਰਜ ਕਰਵਾਈ ਸੀ। Arundhati Roy ਅਤੇ ਹੁਸੈਨ ਤੇ 21 ਅਕਤੂਬਰ 2010 ਨੂੰ ਦਿੱਲੀ ਦੇ ਕੋਪਰਨਿਕਸ ਰੋਡ ਤੇ ਮੌਜੂਦ LTG auditorium ਦੇ ਵਿੱਚ ਆਜ਼ਾਦੀ ਦੀ ਆਨਲਾਈਨ ਵੇ ਦੇ ਬੈਨਰ ਥੱਲੇ ਆਯੋਜਿਤ ਇੱਕ ਸੰਮੇਲਨ ਦੇ ਵਿੱਚ ਭੜਕਾਊ ਭਾਸ਼ਣ ਦੇਣ ਦਾ ਆਰੋਪ ਹੈ। ਸੰਮੇਲਨ ਦੇ ਵਿੱਚ kashmir ਨੂੰ ਭਾਰਤ ਤੋਂ ਵੱਖ ਕਰਨ ਦਾ ਪ੍ਰਚਾਰ ਕੀਤਾ ਗਿਆ ਸੀ। ਭਾਸ਼ਣ ਦੇਣ ਵਾਲਿਆਂ ਵਿੱਚ ਸੈਯਦ ਅਲੀ ਸ਼ਾਹ ਗਿਲਾਨੀ, SAR Gilani, Arundhati Roy, doctor Sheikh Showkat Hussain ਅਤੇ ਮਾਓਵਾਦੀ ਸਮਰਥਕ ਵਰਵਰ ਰਾਓ ਸ਼ਾਮਿਲ ਸਨ। 21 ਅਕਤੂਬਰ 2010 ਨੂੰ ਦਿੱਤੇ ਭਾਸ਼ਣਾਂ ਨੂੰ ਲੈ ਕੇ kashmir ਦੇ ਸਮਾਜਿਕ ਕਾਰਕੁਨ ਸੁਸ਼ੀਲ ਪੰਡਿਤ ਨੇ 28 ਅਕਤੂਬਰ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ। ਇਸ ਦੇ ਬਾਅਦ ਦਿੱਲੀ ਦੇ ਮੈਟਰੋਪੋਲੀਟਨ ਮੈਜਿਸਟ੍ਰੇਟ ਦੇ ਆਦੇਸ਼ ਦੇ ਬਾਅਦ ਰੋਏ ਅਤੇ ਹੁਸੈਨ ਦੇ ਖਿਲਾਫ FIR ਦਰਜ ਕੀਤੀ ਗਈ। ਅਕਤੂਬਰ 2023 ਦੇ ਵਿੱਚ ਦਿੱਲੀ LG VK Saxena ਨੇ CrPC ਦੀ ਧਾਰਾ 196 ਅਤੇ IPC ਦੀ ਵੱਖ-ਵੱਖ ਧਾਰਾਵਾਂ 153A, ਧਰਮ, ਜਾਤੀ, ਜਨਮ ਸਥਾਨ, ਨਿਵਾਸ, ਭਾਸ਼ਾ ਆਦਿ ਦੇ ਆਧਾਰ ਤੇ ਵੱਖ-ਵੱਖ ਸਮੂਹਾਂ ਦੇ ਵਿੱਚ ਦੁਸ਼ਮਣੀ ਨੂੰ ਵਧਾਵਾ ਦੇਣਾ ਅਤੇ ਸਦਭਾਵ ਬਣਾਏ ਰੱਖਣ ਦੇ ਲਈ ਹਾਨੀਕਾਰਕ ਕਾਰਜ ਕਰਨਾ, 153B ਅਤੇ 505 ਦੇ ਤਹਿਤ ਰੋਏ ਅਤੇ ਹੁਸੈਨ ਉੱਤੇ ਕੇਸ ਚਲਾਉਣ ਦੀ ਇਜਾਜ਼ਤ ਦਿੱਤੀ ਗਈ। ਸਾਲ 1997 ਵਿੱਚ ਲੇਖਿਕਾ Arundhati Roy ਦੀ ਕਿਤਾਬ The God of Small Things ਨੂੰ ਬੁਕਰ ਪ੍ਰਾਈਜ਼ ਮਿਲ ਚੁੱਕਿਆ ਹੈ। ਇਹ ਉਹਨਾਂ ਦਾ ਪਹਿਲਾ ਉਪਨਿਆਸ ਸੀ। ਇਸ ਨੂੰ ਪਾਉਣ ਵਾਲੀ ਉਹ ਪਹਿਲੀ ਭਾਰਤੀ ਮਹਿਲਾ ਸਨ। ਨੋਬਲ ਪੁਰਸਕਾਰ ਦੇ ਬਾਅਦ ਬੁਕਰ ਪ੍ਰਾਈਜ਼ ਨੂੰ ਦੁਨੀਆ ਦਾ ਸਭ ਤੋਂ ਵੱਡਾ ਪੁਰਸਕਾਰ ਮੰਨਿਆ ਜਾਂਦਾ ਹੈ। ਇਹ ਦੁਨੀਆ ਭਰ ਦੇ ਵਿੱਚ ਸਾਹਿਤ ਜਗਤ ਦੇ ਪ੍ਰਮੁੱਖ ਪੁਰਸਕਾਰਾਂ ਵਿੱਚੋਂ ਇੱਕ ਹੈ।